ਮੈਂ ਤੁਹਾਡਾ ਆਪਣਾ Gurcharan Singh Sidhu, B K T V channel ਬਾਰਾਂ ਸੌ ਅਠੱਤਰ, YouTube, Instagram, Facebook। ਇਸ ਵੇਲੇ ਤੁਸੀਂ ਦੇਖਦੇ ਹੋ ਮੇਰੇ ਮਗਰ ਕੀ ਗਡਾਉਣਾ 'ਚ ਬੈਠੇ ਆ। ਤਾਂ ਮੈਂ ਦੋ ਤਿੰਨ ਦਿਨ ਲਾਈਵ ਤਾਂ ਨਹੀਂ ਹੋ ਸਕੇ ਕਿਉਂਕਿ ਕੰਮ ਲੱਗੇ ਸੀ। ਅੱਜ ਤੁਸੀਂ ਮੈਂ ਇੱਕ ਬਾਉਂਸਰਾਂ ਦੀ ਗੱਲ ਕਰਨੀ ਹੈ। ਆ ਜਿਹੜੀ ਕੁੜੀ ਆ ਡਾਂਸਰ ਸੀ ਆਰਕੈਸਟਰਾ ਵਾਲੀ, ਇਹਦਾ ਪਿੱਛੇ ਵਿਵਾਦ ਚੱਲਿਆ ਸੀ ਬੜਾ ਜ਼ਿਆਦਾ, ਬਹੁਤ ਜ਼ਿਆਦਾ ਰੌਲਾ ਪਿਆ ਸੀ ਤੇ ਬਹੁਤ ਦੂਰ ਤੱਕ ਗੱਲ ਪਹੁੰਚੀ ਉਹ। ਤੇ ਮੈਂ ਇਹ ਗੱਲ ਕਰਨ ਲੱਗਾ ਸੀ ਵੀ ਜਿਹੜੇ ਇਹ ਲੜਕੀ ਨੇ ਡਾਂਸਰ ਉਹ ਰੱਖੇ ਨੇ ਆਰਕੈਸਟਰਾ ਵਾਲੀ ਕੁੜੀ ਨੇ ਬਾਉਂਸਰ, ਦੇਖੋ ਅਸੀਂ ਇਹ ਗੱਲ ਕਹਿ ਦਿੰਦੇ ਹਾਂ ਵੀ ਤਰੱਕੀ ਕਮਾਈ, ਵੀ ਕਮਾਈ ਨਹੀਂ, ਤਰੱਕੀ ਨਹੀਂ, ਕੰਮ ਨਹੀਂ। ਕੰਮ ਕੋਈ ਵੀ ਵੱਡਾ ਛੋਟਾ ਨਹੀਂ ਹੁੰਦਾ, ਜਿਹੜਾ ਮਰਜ਼ੀ ਤੁਸੀਂ ਕਰ ਲਵੋ, ਕੰਮ ਕੋਈ ਵੀ ਵੱਡਾ ਛੋਟਾ ਨਹੀਂ। ਹੁਣ ਇਹ ਲੜਕੀ ਨੇ ਬਾਉਂਸਰ ਰੱਖੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ। ਤਾਂ ਜਿਹੜੇ ਬਾਉਂਸਰ ਰੱਖੇ ਨੇ, ਬਾਉਂਸਰਾਂ ਨੂੰ ਨਾਲ ਤਨਖਾਹਾਂ ਦੇਣੀਆਂ ਪੈਣੀਆਂ ਨੇ, ਬਾਉਂਸਰਾਂ ਨੂੰ ਨਾਲ ਪੈਸੇ ਦੇਣੇ ਪੈਣਗੇ। ਬਾਉਂਸਰ ਕੋਈ ਐਵੇਂ ਤਾਂ ਚਲੇ ਨਹੀਂ ਜਾਣੇ ਨਾਲ ਇਹਦੇ। ਆ ਜਿਹੜੇ ਸਾਡੇ ਹੁਣ ਕਈ ਕੁੜੀਆਂ ਬਾਹਰ ਦੇ ਦੇਸ਼ ਭੱਜੀਆਂ ਜਾਂਦੀਆਂ ਨੇ, ਵਿਦੇਸ਼ਾਂ ਭੱਜੀਆਂ ਜਾਂਦੀਆਂ ਨੇ, ਇਹ ਹੁਣ ਤੁਸੀਂ ਇਹ ਵੇਖ ਲਓ ਵੀ ਇਹ ਕੁੜੀ ਦੀ ਕਿੰਨੀ ਜੁਰਤ ਰੱਖੀ ਤੇ ਕਿੰਨੀ ਪਾਵਰ ਰੱਖੀ ਏ। ਇਹਦਾ ਮੈਨੂੰ ਨਾਂ ਭੁੱਲ ਗਿਆ, ਸਿੱਧੂ ਵੱਜਦੀ ਮੈਨੂੰ ਲੱਗਦੀ ਇਹ ਵੀ ਸਾਡੀ ਗੋਦ ਦੀ ਆ ਕੁੜੀ ਸਿੱਧੂ ਏ। ਪਰ ਅੱਜ ਇਹ ਬਾਉਂਸਰ ਰੱਖ ਲੈਣੇ ਨੇ, ਬਾਉਂਸਰ ਇਹਨੇ ਡਰਦੇ ਰੱਖ ਲਏ ਵੀ ਲੋਕ ਜਿਹੜੇ ਨੇ ਨਹੀਂ ਹਟਦੇ ਗਲਤ ਕਰਮ ਕਰਨੋਂ। ਅਗਰ ਬਾਉਂਸਰ ਵੀ ਵੇਖੋ ਇਹਨੇ ਕਿੰਨੇ ਵਧੀਆ ਰੱਖੇ ਨੇ, ਨਾਲ ਲੜਕੀਆਂ ਰੱਖੀਆਂ ਨੇ ਤੇ ਨਾਲ ਇੱਕ ਬਾਉਂਸਰ ਵੀ ਨਿਹੰਗ ਸਿੰਘ ਰੱਖਿਆ, ਜਥੇਦਾਰ ਮੁੰਡਾ ਰੱਖਿਆ, ਅੰਮ੍ਰਿਤਧਾਰੀ ਅੰਮ੍ਰਿਤਧਾਰੀ ਲੱਗਦਾ ਮੈਨੂੰ ਜਿਹੜਾ ਬਾਉਂਸਰ ਰੱਖਿਆ। ਇਹ ਜਿਹੜੇ ਆ ਤੁਸੀਂ ਬਾਹਰ ਦੇ ਮੁਲਕ ਤੁਰੇ ਜਾਂਦੇ ਆ, ਬਾਹਰ ਦੇ ਮੁਲਕ ਜਾ ਕੇ ਤਰੱਕੀਆਂ ਕਮਾਈਆਂ, ਗਲਤ ਗੱਲ ਏ। ਜਿਹਨੇ ਤਰੱਕੀ ਕਰਨੀ, ਕਮਾਈ ਕਰਨੀ, ਉਹਦੇ ਲਈ ਭਾਈ ਇੱਥੇ ਵੀ ਸਾਰਾ ਕੁਛ ਆ। ਕੋਈ ਕੰਮ ਕੋਈ ਵੱਡਾ ਛੋਟਾ ਨਹੀਂ ਗਿਣਿਆ ਗਿਆ। ਹੁਣ ਜੇ ਹੁਣ ਆਪਾਂ ਕਹਿ ਦਈਏ ਵੀ ਲਕਚਰ ਕੰਮ ਹੈ ਜਾਂ ਇਹ ਗਲਤ ਕਰਮ ਹੈ, ਕੋਈ ਗਲਤ ਕਰਮ ਨਹੀਂ। ਜੇ ਇਹ ਸਾਰਿਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਆਰਕੈਸਟਰਾ ਵਾਲਾ ਕੰਮ ਸਾਰਿਆਂ ਦੇਸ਼ਾਂ ਵਿਦੇਸ਼ਾਂ 'ਚ ਚੱਲਦਾ, ਇਹ ਇਕੱਲੇ ਕੋਈ ਨਹੀਂ ਵੀ ਇਕੱਲਾ ਪੰਜਾਬ ਦੇ ਵਿੱਚ ਹੀ ਤੇ ਬਾਹਰ ਦੇ ਨਹੀਂ ਹੈਗਾ, ਇਹ ਸਾਰੀਆਂ ਥਾਵਾਂ 'ਤੇ ਹੀ ਹੈ। ਬਾਹਰ ਜਾ ਕੇ ਜੇ ਹੁਣ ਆਪਾਂ ਕਹਿ ਤਾਂ ਦਿੰਦੇ ਹਾਂ ਵੀ ਇੱਥੇ ਕੁੜੀਆਂ ਜੀ ਕੰਜਰਖਾਨਾ ਕਰਦੀਆਂ, ਸਟੇਜਾਂ 'ਤੇ ਨੱਚਦੀਆਂ ਨੇ ਤੇ ਇਹ ਇਸ ਤਰ੍ਹਾਂ ਕਰਦੀਆਂ ਨੇ, ਤੇ ਜਿਹੜੀਆਂ ਕੁੜੀਆਂ ਤੁਸੀਂ ਬਾਹਰ ਘੱਲਦੇ ਨੇ ਆ, ਉੱਥੇ ਕਿਹੜਾ ਤੁਹਾਡੇ ਗਾਂ ਚਾਚੇ ਦੇ ਪੁੱਤਰ ਬੈਠੇ ਨੇ ਸੱਕੇ ਵੀ ਜਿਹੜੇ ਜਾਂਦਿਆਂ ਸੰਭਾਲ ਲੈਣਗੇ।
ਜਿਹੜੇ ਜਾਂਦੇ ਆ ਸੰਭਾਲ ਲੈਣਗੇ। ਇਹ ਲੋਕਾਂ ਦੇ ਮੂੰਹ ਤੇ ਚਪੇਟ ਏ ਵੀ ਇਹਦੇ ਪ- ਇਹ ਜਿਹੜਾ ਆਰਕੈਸਟਰਾ ਵਾਲਾ ਕੋਈ ਪ੍ਰੋਗਰਾਮ, ਇਹ ਵੀ ਮਾੜਾ ਨਹੀਂ। ਜਿਹੜੀਆਂ ਸਹੀ ਸਲਾਮਤ ਕੁੜੀਆਂ ਨੇ, ਇੱਥੋਂ ਪਤਾ ਲੱਗ ਜਾਂਦਾ ਵੀ ਇਹ ਕੁੜੀਆਂ ਸਹੀ ਤੇ ਸਾਊ ਨੇ। ਜੇ ਇਹ ਗਲਤ ਹੋਣ ਤੇ ਫਿਰ ਇਹਨਾਂ ਨੂੰ ਬਾਊਂਸਰ ਰੱਖਣ ਦੀ ਲੋੜ ਕੋਈ ਨਹੀਂ ਗੀ, ਫਿਰ ਇਹ ਬਾਊਂਸਰ ਨਹੀਂ ਰੱਖ ਸਕਦੀਆਂ ਕਦੇ ਵੀ। ਕਿਉਂ ਜੇ ਗਲਤ ਹੋਣ, ਪਤਾ ਹੁੰਦਾ ਵੀ ਅਸੀਂ ਗਲਤ ਕਰਮ ਕਰ ਰਹੇ ਨੇ, ਵੀ ਅਸੀਂ ਬਾਊਂਸਰ ਕਾਹਤੋਂ ਰੱਖੀਏ। ਪਰ ਇਹ ਲੜਕੀ ਦੇ ਨਾਲ ਬਾਊਂਸਰ ਰੱਖ ਲਏ ਨੇ, ਵਧੀਆ ਕੀਤਾ ਸੀ, ਬਹੁਤ ਚੰਗਾ ਕੀਤਾ ਸੀ। ਕਿਉਂ ਚਲੋ ਤਨਖਾਹ ਤਾਂ ਦੇਣੀ ਪਏਗੀ। ਤੇ ਬਾਊਂਸਰ ਵੀ ਅੱਗੇ ਵੀ ਗੱਲ ਕੀਤੀ ਵੀ ਬਾਊਂਸਰ ਵੀ ਜਿਹੜੇ ਰੱਖੇ ਨੇ, ਨਾਲ ਕੁੜੀਆਂ ਰੱਖੀਆਂ ਨੇ ਦੋ, ਬਹੁਤ ਚੰਗੀ ਗੱਲ ਆ। ਜਨਾਨੀ ਦੀ ਜਨਾਨੀ ਨਾਲ ਗੱਲ ਕਰਨੀ ਹੁੰਦੀ ਸੌਖੀ ਹੋ ਜਾਂਦੀ। ਬਾਕੀ ਨਾਲ ਇੱਕ ਗੁਰਸਿੱਖ ਬੰਦਾ ਜਿਹੜਾ ਬਾਊਂਸਰ ਹੈ, ਤੇ ਜੇ ਉਹਨੇ ਇਹਨੂੰ ਚਾਰ ਪੈਸੇ ਬਚ ਜਾਣ ਤੇ ਤਾਂ ਹੀ ਇਹ ਬਾਊਂਸਰ ਰੱਖੀ ਬੈਠੀ। ਜੇ ਇਹਨੂੰ ਪੈਸੇ ਨਾ ਬਚਦੇ ਨੇ, ਉਹਨੂੰ ਕਮਾਈ ਨਾ ਹੋਵੇ, ਤੇ ਫਿਰ ਇਹ ਬਾਊਂਸਰ ਕਿਉਂ ਰੱਖੇਗੀ? ਸੋਚਣ ਸ਼ਕਤੀ ਗੱਲ ਆ ਇਹ। ਫਿਰ ਇਹ ਬਾਊਂਸਰ ਕਿਉਂ ਰੱਖੇਗੀ? ਫਿਰ ਨਹੀਂ ਬਾਊਂਸਰ ਰੱਖ ਸਕਦੀ। ਤੇ ਮੇਰੀ ਬੇਨਤੀ ਏ, ਜਿਹੜੇ ਵੀ ਕੋਈ ਮੁੰਡੇ ਕੁੜੀਆਂ ਨੇ, ਬਾਹਰ ਨਾ ਭੱਜੇ ਫਿਰੋ। ਕੰਮ ਮਿਹਨਤ ਕਰਨ ਵਾਲਾ ਇੱਥੇ ਵੀ ਕੋਈ ਨਹੀਂ ਕਸਰ ਹੈਗੀ, ਮਿਹਨਤ ਇੱਥੇ ਵੀ ਪੂਰੀ ਏ ਜੇ ਤੁਸੀਂ ਕਰ ਸਕਦੇ ਹੋ ਤਾਂ। ਤੇ ਜੇ ਤੁਸੀਂ ਨਹੀਂ ਕਰ ਸਕਦੇ ਤੇ ਫਿਰ ਤੁਸੀਂ ਬਾਹਰ ਵੀ ਇੱਥੇ ਅੱਗੇ ਕੱਲ੍ਹ ਆਹ ਗਡਾਉਣਾ 'ਚ ਅਸੀਂ ਬੈਠੇ ਹਾਂ, ਦੇਖ ਲਓ ਗਡਾਉਣਾ ਦੇ ਵਿੱਚ ਆਹ ਜਿਹੜੇ ਨੇ ਮਿਹਨਤ ਕਰਕੇ ਗਡਾਉਣ ਇਹਨਾਂ ਨੇ ਜੋੜੇ ਨੇ, ਇੰਨੇ ਇੰਨੇ ਉੱਚੇ ਆਹ ਜੋੜੀਆਂ ਨੇ। ਆਹ ਹੁਣ ਲਾਹੁੰਦੇ ਪਏ ਨੇ ਗੱਡੀਆਂ, ਦੇਖ ਲਓ ਪਰਲੇ ਪਾਸੇ। ਕਮਾਈ ਏ ਜਿਹੜੇ ਕਰਦੇ ਨੇ। ਤੇ ਬਾਹਰ ਦੇ ਮੁਲਕ ਜਾ ਕੇ ਕਿਹੜਾ ਡੀਸੀ ਲੱਗ ਜਾਂਦਾ ਵੀ ਜਿਹੜੇ ਡੀਸੀ ਲੱਗ ਜਾਣਾ। ਕੱਲ੍ਹ ਅੱਗੇ ਇੱਕ ਬੰਦੇ ਸਾਨੂੰ ਇੱਥੇ ਗੱਲ ਸੁਣਾਈ, ਹੁੰਦਾ ਸਾਡਾ ਮੁੰਡਾ ਤਿੰਨ ਵੇਰਾ ਤੀਜੀ ਵਾਰੀ ਚੱਲਿਆ, ਤੀਜੀ ਵਾਰੀ ਬਾਹਰ, ਦੋ ਵੇਰਾ ਮੋੜ ਆਇਆ ਉੱਥੋਂ ਤੇ ਤੀਜੀ ਵਾਰੀ ਚੱਲਿਆ। ਤੇ ਤੀਜੀ ਵਾਰੀ ਜਿਹੜਾ ਬੰਦਾ ਦੋ ਵਾਰੀ ਗਿਆ ਮੋੜ ਆਇਆ, ਪਿਓ ਅਟੈਕ ਨਾਲ ਮਰ ਗਿਆ। ਤੇ ਪੱਚੀ ਤੀਹ ਲੱਖ ਰੁਪਈਆ ਲਾਤਾ ਤੇ ਬਸ ਤੇ ਉਹਨੇ ਮਰਨਾ ਹੀ ਸੀ। ਪੱਚੀ ਤੀਹ ਲੱਖ ਲਾਤਾ ਤੇ ਇੱਕ ਵਾਰ ਵਾਪਸ ਸੱਦ ਲਿਆ ਤੇ ਟਿਕਟ ਦੇ ਪੈਸੇ, ਤੇ ਤੀਜੀ ਵਾਰੀ ਫਿਰ ਟਿਕਟ ਦੇ ਪੈਸੇ। ਤੇ ਸੋ ਇਹ ਚੀਜ਼ਾਂ ਜਿਹੜੀਆਂ ਨੇ, ਸਾਨੂੰ ਅਸਲ ਗਲਤੀ ਸਾਡੇ ਆਪ ਦੇ ਲੋ ਸਾਡੇ ਆਪ ਦੀ ਲੋਕਾਂ ਦੀ ਏ, ਜਿਹੜੇ ਅਸੀਂ ਨਾ ਮਾਂ ਪਿਓ ਆ, ਉਹ ਸੋਚਦੇ ਕਿ ਹਾਂਜੀ ਮੁੰਡਾ ਆਈਲੈਟਸ ਕਰ ਲੇਗਾ, ਆਈਲੈਟਸ ਕਰਕੇ ਬਾਹਰ ਚਲਾ ਜਾਏਗਾ। ਬਾਹਰ ਕੀ ਗੱਲ, ਨੋਟ ਕਿੱਕਰਾਂ ਨਾਲ ਲੱਗੇ ਖੜੇ ਨੇ, ਪਿ- ਪਿੱਪਲਾਂ ਨਾਲ ਲੱਗੇ ਖੜੇ ਨੇ। ਉੱਥੇ ਤਾਂ ਲੋਕ ਹੱਥ ਜੋੜਦੇ ਬਣੇ ਵੀ ਨਾ ਆਓ, ਨਾ ਆਓ, ਨਾ ਆਓ, ਨਾ ਕਰੋ। ਹੁਣ ਇਹ ਕੁੜੀ ਨੇ, ਤੁਸੀਂ ਮੈਨੂੰ ਇਹ ਗੱਲ ਦੱਸੋ, ਇਹਨੂੰ ਆਪਾਂ ਆਰਕੈਸਟਰਾ ਨਹੀਂ ਕਹਿ ਦੇਣਾ ਜਾਂ ਇਹਨੂੰ ਆਪਾਂ ਡਾਂਸਰ ਕਹਿ ਦੇਣਾ। ਇਹਨੇ ਚਾਰ ਬਾਊਂਸਰ ਰੱਖੇ ਨੇ, ਦੋ ਜਨਾਨੀਆਂ ਤੇ ਦੋ ਇਹ। ਤੇ ਇਹਨਾਂ ਬਾਊਂਸਰਾਂ ਦੀ ਕਿੰਨੀ ਤਨਖਾਹ ਹੋਵੇਗੀ ਤੁਹਾਡੇ ਹਿਸਾਬ ਨਾਲ? ਮੈਨੂੰ ਤਾਂ ਚਲੋ ਘੱਟ ਪਤਾ ਬਾਊਂਸਰਾਂ ਦੀ ਤਨਖਾਹ ਦਾ, ਬਾਰਾਂ ਤੇਰਾਂ ਤੇਰਾਂ ਹਜ਼ਾਰ ਰੁਪਈਆ ਮਹੀਨੇ ਦੀ ਹੋਵੇਗੀ ਘੱਟ ਤੋਂ ਘੱਟ ਵੀ। ਤਾਂ ਗਿਣ ਲਓ, ਬਾਰਾਂ ਦੇ ਬਾਰਾਂ ਚੌਵੀ, ਅੜਤਾਲੀ, ਪੰਜਾਹ ਹਜ਼ਾਰ ਰੁਪਈਆ ਦੇਣਾ ਇਹਨੇ ਮਹੀਨੇ ਦਾ ਇਹਨਾਂ ਨੂੰ। ਤੇ ਜੇ ਇਹਨੂੰ ਚਾਰ ਪੈਸੇ ਕਮਾਈ ਆ ਤਾਂ ਤਾਂ ਹੀ ਹੈ, ਤਾਂ ਹੀ ਇਹਨੇ ਬਾਊਂਸਰ ਰੱਖੇ ਨੇ, ਨਹੀਂ ਤੇ ਬਾਊਂਸਰ ਰੱਖਣ ਦੀ ਕੀ ਲੋੜ ਹੈ?
ਸੋ ਇਹ ਬੇਨਤੀ ਅਪੀਲ ਏ ਲੋਕਾਂ ਨੂੰ ਵੀ ਐਵੇਂ ਨਾ ਬਾਹਰ ਮੁ- ਮੁੰਡਿਆਂ ਨੂੰ ਘੱਲੀ ਜੋ, ਮਿਹਨਤ ਕਮਾਈ ਕਰਨ ਵਾਲੇ ਇੱਥੇ ਵੀ ਆ ਵੇਖੋ, ਕੋਈ ਕਮੀ ਨਹੀਂ, ਇੱਥੇ ਵੀ ਹਜ਼ਾਰ ਪੰਦਰਾਂ ਪੰਦਰਾਂ ਸੌ ਰੁਪਈਆ ਦਿਹਾੜੀ ਪਾਉਂਦੇ ਪਏ ਨੇ। ਏਡੀ ਕੋਈ ਖਾਸ ਗੱਲ ਨਹੀਂ ਹੈਗੀ। ਜੇ ਉੱਥੇ ਜਾ ਕੇ ਤੁਸੀਂ ਨੀਆਂ ਪੱਟ ਸਕਣੇ, ਲੈਟਰੀਆਂ ਸਾਫ਼ ਕਰ ਸਕਣੇ ਆ, ਤੇ ਇੱਥੇ ਵੀ ਕੰਮ ਕਰ ਸਕਣੇ ਆ। ਇੱਥੇ ਕਿਹੜਾ ਨਹੀਂ ਕਰ ਸਕਦੇ? ਪੈਸੇ ਦੀ ਇੱਥੇ ਵੀ ਕੋਈ ਘਾਟ ਨਹੀਂ। ਤੇ ਕੋਈ ਬਾਹਰ ਬੱਚਿਆਂ ਨੂੰ ਭੇਜਣ ਦਾ ਫਾਇਦਾ ਨਹੀਂ ਭਰਾਓ, ਇੱਥੇ ਰੱਖੋ ਆਪਦੇ ਪੰਜਾਬ ਦੇ ਵਿੱਚ, ਅੱਖਾਂ ਦੇ ਸਾਹਮਣੇ ਇਹਨਾਂ ਨੂੰ ਰੱਖੋ। ਹੁਣ ਕਈ ਮਾਵਾਂ ਨੇ ਇੱਕ ਇੱਕ ਪੁੱਤਰ ਬਾਹਰ ਨਿਕਾਲ ਦਿੱਤੇ, ਉਹ ਉੱਥੋਂ ਡੱਬੇ 'ਚ ਪੈ ਕੇ ਆ ਗਏ ਨੇ ਤੇ ਉਹ ਰੋਂਦੀਆਂ ਪਈਆਂ ਨੇ, ਮਾਵਾਂ ਰੋਂਦੀਆਂ ਪਈਆਂ ਨੇ ਵੀ ਮੇਰਾ ਪੁੱਤਰ ਖਤਮ ਹੋ ਗਿਆ ਉੱਥੇ। ਹੁਣ ਕੀ ਪਤਾ। ਅੱਛਾ, ਇੱਕ ਹੋਰ ਏ, ਤੁਹਾਂ ਪਹਿਲੀ ਗੱਲ ਸਾਰਿਆਂ ਸੁਣ ਹੀ ਲਿਆ ਹੋਣਾ, ਜਿਹੜੇ ਕਰੋਨਾ ਦੇ ਟੀਕੇ ਲੱਗੇ ਨੇ ਕਰੋਨਾ ਦੇ, ਉਹ ਟੀਕਿਆਂ ਦੇ ਨਾਲ ਵੀ ਬੜੀਆਂ ਵੀਡੀਓ ਵਾਇਰਲ ਹੁੰਦੀਆਂ ਪਈਆਂ ਨੇ। ਉਹ ਉਹਦੇ ਨਾਲ ਵੀ ਮੌਤ ਹੁੰਦੀ ਪਈ ਬੰਦਿਆਂ ਦੀ, ਉਹਦੇ ਨਾਲ ਵੀ ਪਤਾ ਹੀ ਉਦੋਂ ਲੱਗਦਾ ਜਦੋਂ ਅਟੈਕ ਹੋ ਜਾਂਦਾ। ਜਿਹੜੇ ਕਰੋਨਾ ਦੀ ਵੈਕਸੀਨ ਲੱਗੀ ਹੈ ਨਾ, ਉਹਦੇ ਵਿੱਚ ਵੀ ਬੜੀਆਂ ਤਕੜੀਆਂ ਘਾਟਾਂ, ਮੈਂ ਵੀਡੀਓ ਸੁਣਿਆ ਦਾ ਪਿਆ ਸੀ, ਬਹੁਤ ਹੀ ਜ਼ਿਆਦਾ ਉਹ ਵੀ ਧੋਖਾ ਕੀਤਾ ਗਿਆ ਲੋਕਾਂ ਨਾਲ। ਤਾਂ ਜਿਹੜੇ ਉਹਨੇ ਮੁੰਡੇ ਉੱਥੇ ਬਾਹਰ ਜਾ ਕੇ, ਜਿਹਨਾਂ ਜਿਹੜੇ ਮੁੰਡਿਆਂ ਦੀ ਮੌਤ ਹੋ ਜਾਂਦੀ, ਜਾਣ ਕੇ ਚਾਣਚੱਕ ਉਹਨਾਂ ਦੀ ਮੌਤ ਹੋ ਜਾਂਦੀ ਤੇ ਉਹ ਡੱਬਿਆਂ 'ਚ ਬੰਦ ਹੋ ਕੇ ਉੱਥੋਂ ਆ ਜਾਂਦੇ ਨੇ, ਉਹਨਾਂ ਨੂੰ ਇੱਕ ਸੌ ਇੱਕ ਪਰਸੈਂਟ ਇਹੋ ਹੋ ਸਕਦਾ ਵੀ ਜਿਹੜੇ ਟੀਕੇ ਲੱਗੇ ਨੇ ਦੂਜੇ ਦੇ ਕਰੋਨਾ ਵਾਲੇ, ਉਹ ਟੀਕਿਆਂ ਦੇ ਕਰੋਨਾ ਦੇ ਕਾਰਨ। ਪਰ ਬਾਕੀ ਮਿਹਰਬਾਨੀ ਕਰਕੇ ਫਾਇਦਾ ਨਹੀਂ ਕੋਈ, ਤਰੱਕੀ ਦੀ ਕਮਾਈ ਇੱਥੇ ਵੀ ਹੈਗੀ। ਜਿਹੜੇ ਪਹਿਲੇ ਬੁੱਢੇ ਅੱਠ ਅੱਠ ਜਵਾਕ ਜੰਮਦੇ ਸੀ ਨਾ, ਚਾਰ ਚਾਰ ਮੁੰਡੇ, ਚਾਰ ਚਾਰ ਕੁੜੀਆਂ, ਤੇ ਉਹ ਵੀ ਰੋਟੀ ਖਾਂਦੇ ਸੀ ਤੇ ਜਾਂਦੇ ਨਹੀਂ ਸੀ। ਤੇ ਹੁਣ ਲੋਕਾਂ ਕੋਲ ਇੱਕ ਇੱਕ ਜਵਾਕ ਏ, ਇੱਕ ਇੱਕ ਜਵਾਕ ਏ, ਤੇ ਇੱਕ ਇੱਕ ਜਵਾਕ ਵੀ ਬਾਹਰ ਦੇ ਮੁਲਕ ਲੋਕ ਘੱਲੀ ਜਾਂਦੇ ਨੇ। ਤੇ ਇਹ ਜਿਹੜੀ ਆ ਕੁੜੀ, ਇਹਦਾ ਮੈਨੂੰ ਨਾਂ ਭੁੱਲ ਗਿਆ, ਸਿੱਧੂ, ਸਿੱਧੂ, ਇਹ ਇਹ ਮੂੰਹ ਦੇ ਚਪੇੜ ਮਾਰਦੀ ਤੁਹਾਡੇ ਕੁੜੀਓ। ਤੁਹਾਡੇ ਗੁਣ ਤੇ ਔਗਣ ਕੁੜੀਆਂ ਦੇ ਸਾਊ ਹੋਣ ਨਾ, ਤੇ ਤੁਹਾਡੇ ਨਾਲ ਕੋਈ ਉਂਗਲ ਨਹੀਂ ਕਰ ਸਕਦਾ। ਇਹ ਕੁੜੀ ਸਾਊ ਹੈ, ਗਲਤ ਨਹੀਂ ਹੈਗੀ। ਜੇ ਗਲਤ ਹੁੰਦੀ ਤੇ ਫਿਰ ਇਹਨੂੰ ਲੋੜ ਹੀ ਨਹੀਂ ਹੈ। ਸਾਊ ਹੈ ਜਿਹੜੇ ਨਾਲ ਬੰਦੇ ਰੱਖੀ ਬੈਠੀ, ਸਮਝੀਏ ਗੱਲ। ਇਸ ਕਰਕੇ ਮਿਹਰਬਾਨੀ ਕਰਕੇ ਨਾ, ਪਹਿਲੀ ਗੱਲ ਇਹ ਵਿਆਹਾਂ ਸ਼ਾਦੀਆਂ ਦੇ ਅਸੀਂ ਸੱਦਦੇ ਹਾਂ, ਵਿਆਹਾਂ ਸ਼ਾਦੀਆਂ ਸਾਡੇ ਸਾਡੀਆਂ ਧੀਆਂ ਭੈਣਾਂ ਸਭ ਲੋਕਾਂ ਦੀਆਂ ਹੁੰਦੀਆਂ ਨੇ, ਤਾਂ ਸਾਨੂੰ ਇਹ ਚਾਹੀਦੇ ਨਹੀਂ ਇੱਦਾਂ ਦੀਆਂ ਗੰਦੀਆਂ ਹਰਕਤਾਂ ਕਰਨੀਆਂ। ਫਿਰ ਉਰੇ ਤੁਸੀਂ ਉੱਤੋਂ ਦੀ ਪੈਸੇ ਸੁੱਟਦੇ ਜੇ ਇਹਨਾਂ ਦੇ, ਇਹਨਾਂ ਦੇ ਉਹ ਜਿਹੜੇ ਉਹ ਪੈਸੇ ਜਿਹੜੇ ਤੁਸੀਂ ਸੁੱਟਦੇ, ਉਹ ਮੰਦਰਾਂ, ਮਸੀਤਾਂ, ਗੁਰਦੁਆਰਿਆਂ 'ਚ ਲੋਕਾਂ ਨੇ ਮੱਥਾ ਟੇਕਣਾ, ਉਹ ਪੈਸੇ ਕੋਈ ਕਿਸੇ ਕੋਲ ਚਲੇ ਗਏ, ਕੋਈ ਕਿਸੇ ਕੋਲ ਚਲੇ ਗਏ, ਜਾ ਕੇ ਮੱਥਾ ਟੇਕਣਾ। ਇਹ ਜਿਹੜਾ ਪੈਸਾ ਉੱਤੋਂ ਦੀ ਸੁੱਟਣਾ ਨਾ, ਇਹ ਸੰਜੋਗ ਕਰੋ, ਇਹ ਪੈਸਾ ਨਾ ਸੁੱਟਿਆ ਕਰੋ, ਇਹ ਪੈਸੇ ਦਾ ਕੋਈ ਫਾਇਦਾ ਨਹੀਂ। ਤੁਸੀਂ ਦੇ ਸਕਦੇ ਤੇ ਉਂਝ ਹੱਥ ਦਸਤੀ ਦਿਓ। ਬਾਕੀ ਪਿੱਛੇ ਜੇ ਇਸ ਕੁੜੀ ਦੇ ਇੱਕ ਮੈਂ ਹਰਕਤ ਵੇਖੀ ਸੀ ਬੜੀ ਤਗੜੀ, ਇਹਨੂੰ ਕੋਈ ਬੰਦਾ ਹੰਕਾਰ ਨਹੀਂ ਵੈਸੇ ਬੋਲਦਾ ਹੁਣ, ਇਹਨੂੰ ਕੋਈ ਬੰਦਾ ਪੈਸੇ ਲੱਗਾ ਦੇਣ ਤੇ ਇਹਨੇ ਪੈਸੇ ਨਹੀਂ ਲਏ।
ਇਹਨੇ ਕਰਤੀ ਜੁੱਤੀ ਅੱਗੇ ਤੇ ਉਹਨੇ ਉਹਨੇ ਜੁੱਤੀ 'ਚ ਪੈਸੇ ਪਾਤੇ, ਜੁੱਤੀ 'ਚ ਪੈਸੇ ਪਾਤੇ ਤੇ ਇਹਨੇ ਜੁੱਤੀ 'ਚੋਂ ਪੈਸੇ ਫੜ ਕੇ ਤੇ ਮੁੜ ਕੇ ਚੁੱਕ ਕੇ ਇੱਕ ਨਾਲ ਲਾ ਕੇ, ਮੱਥੇ ਨਾਲ ਲਾ ਕੇ, ਮੁੜ ਕੇ ਚੁੰਮ ਕੇ ਫਿਰ ਇੱਥੇ ਪਾ ਲਏ ਗੀਝੇ 'ਚ ਜੁੱਤੀ 'ਚੋਂ। ਤੇ ਇਹ ਪੈਸੇ ਨੇ ਸਿੱਧੇ ਨਹੀਂ ਫੜੇ, ਏਡਾ ਹੰਕਾਰ ਏ। ਤੇ ਪੈਸੇ ਦੀ ਖਾਤਰ ਹੀ ਸਟੇਜਾਂ ਤੇ ਨੱਚਦੀਆਂ ਨੇ, ਪੈਸੇ ਦੀ ਖਾਤਰ ਹੀ ਸਟੇਜਾਂ ਤੇ ਨੱਚਦੀਆਂ ਨੇ ਸਾਰੇ। ਤੇ ਪੈਸੇ ਨੂੰ ਇਹ ਪੈਸੇ ਫੜਨ ਲੱਗੇ ਇਹਨਾਂ ਦੀ ਇੱਜ਼ਤ 'ਚ ਫਰਕ ਪੈਂਦਾ। ਇਹਨਾਂ ਨੂੰ ਵੀ ਥੋੜ੍ਹਾ ਜਿਹਾ ਆਪਦੇ ਤੁਸੀਂ ਵੀ ਸੂਲ ਸੁਧਾਰੋ। ਬਾਕੀ ਤੁਹਾਡਾ ਕੰਮ ਬਹੁਤ ਵਧੀਆ, ਖਿੱਚ ਕੇ ਰੱਖੋ ਮੀਟਰ। ਤੇ ਸਾਡੀ ਬਸ ਇਹੋ ਹੀ ਬੇਨਤੀ ਹੈ ਵੀ ਪੈਸੇ ਦੀ ਬਰਬਾਦੀ ਕਰਨੀ ਜਾਂ ਪੈਸੇ ਨੂੰ ਬੇਇੱਜ਼ਤ ਕਰਨਾ ਇਹ ਸ਼ੋਭਾ ਨਹੀਂ ਦਿੰਦਾ। ਇਹ ਡਾਂਸਰਾਂ ਨੂੰ ਬੇਨਤੀ ਹੈ ਵੀ ਇਹ ਸ਼ੋਭਾ ਨਹੀਂ ਦਿੰਦਾ, ਕਿਉਂਕਿ ਮੈਂ ਤੇ ਆਰਕੈਸਟਰਾ ਵਾਲੀਆਂ ਦਾ ਨਹੀਂ ਬਹੁਤ ਘੱਟ ਕਹਾਂਗਾ, ਮੈਂ ਤਾਂ ਡਾਂਸਰਾਂ ਕਹਿਣੀਆਂ। ਜਦੋਂ ਸਿੱਧੂ ਕੁੜੀ ਨੇ ਕਿਹਾ ਸੀ ਵੀ ਡਾਂਸਰਾਂ ਤੁਸੀਂ ਕਹੋ ਕੋਈ ਟੈਨਸ਼ਨ ਨਹੀਂ, ਬਾਕੀ ਜਿਹਨਾਂ ਤਰੱਕੀ ਕਰਨੀ, ਕਮਾਈ ਕਰਨੀ ਆ। ਵੇਖ ਲਓ ਗਡਾਊਨ ਕਿੰਨੇ ਕਿੰਨੇ ਭਰ ਛੱਡੇ ਨੇ ਜਵਾਨਾਂ ਨੇ। ਆ ਦੇਖੋ, ਦੇਖਦੇ ਜੇ, ਆ ਵੇਖ ਲਓ, ਉਧਰ ਹੀ ਭਰੀ ਜਾਂਦੇ ਨੇ, ਉਹ ਤਾਂ ਜੋੜੀ ਜਾਂਦੇ ਨੇ। ਆ ਦੇਖ ਲਓ ਕਿੱਡੇ ਵੱਡੇ ਵੱਡੇ ਸ਼ੈੱਡ ਨੇ, ਜਿਨ੍ਹਾਂ ਨੇ ਤਰੱਕੀਆਂ ਕਰਨੀਆਂ, ਕਮਾਈਆਂ ਕਰਨੀਆਂ, ਮਿਹਨਤਾਂ ਕਰਨੀਆਂ, ਉਹ ਇੱਥੇ ਵੀ ਭਰਾਊ ਕਰੀ ਜਾਂਦੇ ਨੇ। ਇਹ ਨਹੀਂ ਗੱਲ ਹੈਗੀ ਤੇ ਉੱਥੇ ਬਾਹਰ ਕਿਹੜਾ ਜਾ ਕੇ ਤੁਸੀਂ ਡੀਸੀ ਲੱਗ ਜਾਂਦੇ ਜੇ, ਡੀਸੀ ਲੱਗ ਜਾਂਦੇ ਜੇ। ਤੇ ਇਸ ਕਰਕੇ ਮਿਹਰਬਾਨੀ ਕਰਕੇ ਆਪਣੇ ਬੱਚਿਆਂ ਨੂੰ ਆਪਦੇ ਕੋਲ ਰੱਖੋ, ਦੂਰ ਨਾ ਕਰੋ। ਸ਼ੇਅਰ ਜ਼ਰੂਰ ਕਰਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਵੇਖ ਲਓ, ਠੀਕ ਹੈ ਸਰ।